ਪਾਲਿਸੀ ਬਣਾਓ। ਪੰਜਾਬ ਬਚਾਓ, ਪਾਲਿਸੀ ਬਣਾਓ। ਪੰਜਾਬ ਬਚਾਓ, ਪਾਲਿਸੀ ਬਣਾਓ। ਪੰਜਾਬ ਬਚਾਓ, ਪਾਲਿਸੀ ਬਣਾਓ। ਪੰਜਾਬ ਬਚਾਓ, ਪਾਲਿਸੀ ਬਣਾਓ।
ਹਾਂਜੀ, ਮੇਰਾ ਨਾਮ ਜਗਮਨਦੀਪ ਸਿੰਘ ਪੜੀ। ਅੱਜ ਜੋ ਰਣਜੀਤ ਬਾਗ ਦੇ ਵਿੱਚ ਸਾਰੇ ਰੋਪੜ ਦੇ ਜਿਹੜੇ ਸਾਥੀ ਸਾਡੇ ਵੀਰ ਭਰਾ ਇਕੱਠੇ ਹੋਏ ਨੇ, ਕਾਰਨ ਇਹ ਹੈ ਕੋਈ ਅਸੀਂ ਇੱਕ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਐਸੀ ਪਾਲਿਸੀ ਲੈ ਕੇ ਆਇਆ ਆਈ ਜਾਵੇ ਕਿ ਜਿਹਦੇ ਵਿੱਚ ਜਿਹੜਾ ਹੈਗਾ ਕੋਈ ਵੀ ਪੰਜਾਬ 'ਚ ਆਵੇ, ਉਹਦੀ ਤੇ ਪਹਿਲਾਂ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਫਿਰ ਜਿਹੜਾ ਹੈਗਾ ਆਪਣਾ ਉਹ ਕੰਮ ਕਾਰ ਤੇ ਜਾ ਸਕੇ, ਤੇ ਕਿਸੇ ਦਾ ਵੀ ਜਿਹੜਾ ਹੈਗਾ ਬਿਨਾਂ ਜਿਹੜਾ ਹੈਗਾ ਪਰਮਿਸ਼ਨ ਤੋਂ ਆਧਾਰ ਕਾਰਡ ਜਾਂ ਵੋਟਰ ਕਾਰਡ ਨਹੀਂ ਬਣਨਾ ਚਾਹੀਦਾ। ਦੂਜੀ ਸਾਡੀ ਬੇਨਤੀ ਹੈ ਕਿ ਸਰਕਾਰ ਇੱਕ ਐਸੀ ਪਾਲਿਸੀ ਲੈ ਕੇ ਆਵੇ ਕਿ ਜਿਹਦੇ ਵਿੱਚ ਪੰਜਾਬੀਆਂ ਨੂੰ ਪਝੱਤਰ ਪਰਸੈਂਟ ਜਿਹੜੀ ਨੌਕਰੀ ਹੈ ਉਹ ਪਹਿਲ ਦੇ ਆਧਾਰ ਤੇ ਮਿਲਣੀ ਚਾਹੀਦੀ ਹੈ, ਚਾਹੇ ਸਰਕਾਰੀ ਹੋਣ ਚਾਹੇ ਪ੍ਰਾਈਵੇਟ ਹੋਣ। ਦੂਜੀ ਸਾਡੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਕੁਝ ਲੋਕ ਪੰਜਾਬ ਨੂੰ ਇੱਕ ਡਿਸਟਰਬ ਸਟੇਟ ਬਣਾਉਣਾ ਚਾਹੁੰਦੇ ਆ, ਅਸੀਂ ਇਸ ਦੇ ਹੱਕ ਵਿੱਚ ਨਹੀਂ ਹੈਗੇ। ਪੰਜਾਬ ਇੱਕ ਜਿਹੜਾ ਇਨਸਾਫ ਪਸੰਦ ਸੂਬਾ ਏ, ਇਹਨੂੰ ਅਸੀਂ ਬਿਲਕੁਲ ਚੜ੍ਹਦੀ ਕਲਾ ਵਿੱਚ ਰੱਖਣਾ ਚਾਹੁੰਦੇ ਹਾਂ ਵੀ ਸਾਰੇ ਸਾਡੇ ਰਲ ਕੇ ਪੰਜਾਬੀ ਆਪਣਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਾਂ ਵਗੈਰਾ ਬਣੀਆਂ ਹੋਈਆਂ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਮਤੇ ਪਾ ਕੇ ਉਹਨਾਂ ਨੂੰ ਕੱਟਿਆ ਜਾਵੇ ਤੇ ਆਉਣ ਵਾਲੇ ਕਿਸੇ ਵੀ ਭਈਏ ਨੂੰ, ਪ੍ਰਵਾਸੀ ਨੂੰ, ਕਿਸੇ ਨੂੰ ਵੀ ਅਸੀਂ ਇੱਥੇ ਆਪਣੇ ਪਿੰਡ 'ਚ ਵੋਟ ਨਾ ਬਣਨ ਦੇਣੀ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਪਲਾਟ ਇੱਥੇ ਖਰੀਦਣ ਦੇਣਾ ਹੈ। ਜੋ ਪਿੱਛੇ ਤੋਂ ਚੱਲਦਾ ਆ ਰਿਹਾ ਹੈ, ਅਸੀਂ ਉਹਨੂੰ ਖਤਮ ਕਰਾਂਗੇ।
ਤੁਸੀਂ ਆਪਣੇ ਪਿੰਡ 'ਚ ਮਤਾ ਪਾ ਦਿੱਤਾ ਜੀ?
ਮਤਾ ਪਾ ਕੇ ਅਸੀਂ ਆਪਣੇ ਪਿੰਡ 'ਚ ਤੇ ਇਹਨਾਂ ਨੂੰ, ਪ੍ਰਵਾਸੀਆਂ ਨੂੰ ਅਸੀਂ ਬਾਹਰ ਕੱਢਾਂਗੇ ਜੀ। ਤੇ ਅਸੀਂ ਖੁਦ ਪੂਰੇ ਪਿੰਡ 'ਚ ਘੁੰਮ ਫਿਰ ਕੇ ਜਿੰਨੇ ਵੀ ਲੀਗਲ, ਜਿਨ੍ਹਾਂ ਦਾ ਕੋਈ ਡਾਕੂਮੈਂਟ ਨਹੀਂ, ਕੁਛ ਨਹੀਂ ਹੈ, ਅਸੀਂ ਉਹਨੂੰ ਆਪਣੇ ਪਿੰਡ 'ਚ ਰਹਿਣ ਨਹੀਂ ਦੇਣਾ ਜੀ। ਸਭ ਬਾਹਰ ਕੱਢਣੇ ਆ ਜੀ। ਦਸ ਜਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਇਹ ਕੰਮ ਕਰ ਦੇਣਾ ਜੀ। ਸਾਡੇ ਵੱਲੋਂ ਪੂਰੀ ਉਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅਸੀਂ ਇਕੱਤਰ ਹੋਏ ਸੀ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਮਸਲਾ ਹੈ। ਅਸੀਂ ਪ੍ਰਸ਼ਾਸਨ ਨੂੰ ਇੱਕ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਪ੍ਰਸਾ- ਪ੍ਰਵਾਸੀ ਰੇਹੜੀਆਂ ਵਾਲੇ ਨੇ, ਖਾਸ ਕਰਕੇ ਉਹ ਜਿੱਥੇ ਦੇਖਦੇ ਨੇ ਉੱਥੇ ਰੇਹੜੀ ਲਾ ਕੇ ਖੜ੍ਹ ਜਾਂਦੇ ਨੇ। ਜਿੰਨੀਆਂ ਵੀ ਸਾਡੀਆਂ ਰੋਡਾਂ ਨੇ, ਚਾਹੇ ਉਹ ਜੀਟੀ ਰੋਡ ਹੈ, ਚਾਹੇ ਉਹ ਲਿੰਕ ਰੋਡ ਹੈ, ਉਹਨਾਂ ਉੱਤੇ ਕਿਤੇ ਵੀ ਰੇਹੜੀ ਨਹੀਂ ਰਹਿਣੀ ਚਾਹੀਦੀ।
ਹਾਂਜੀ ਸਰ, ਮਿਹਰਬਾਨੀ ਤੁਹਾਡੀ।
ਇਹਨਾਂ ਨੂੰ ਵੱਖਰਾ ਥਾਂ ਅਲਾਟ ਕਰਕੇ ਇਹਨਾਂ ਤੋਂ ਕਿਰਾਇਆ ਵਸੂਲਿਆ ਜਾਵੇ, ਇਹਨਾਂ ਨੂੰ ਵੈਰੀਫਿਕੇਸ਼ਨ ਕੀਤੀ ਜਾਵੇ ਅਤੇ ਇਹਨਾਂ ਸਾਰੇ ਮ- ਜਿੰਨੇ ਵੀ ਪ੍ਰਵਾਸੀ ਨੇ ਉਹਨਾਂ ਦੇ ਆਧਾਰ ਕਾਰਡ ਕੱਟੇ ਜਾਣ ਅਤੇ ਉਹ ਕੰਮ ਕਰਨ ਤੇ ਵਾਪਸ ਆਪਣੇ ਸਟੇਟ ਨੂੰ ਜਾਣ। ਅਸੀਂ ਉਹਨਾਂ ਨੂੰ ਕੋਈ ਨਹੀਂ ਰੋਕਦਾ, ਲੇਕਿਨ ਜਿਹੜਾ ਰੇਹੜੀਆਂ ਸੜਕਾਂ ਤੇ ਅ, ਜ- ਜਨਤਕ ਪਲੇ- ਜਗ੍ਹਾ ਤੇ ਲੱਗਦੀਆਂ ਨੇ, ਉਹ ਬੰਦ ਕੀਤੀਆਂ ਜਾਣ ਤਾਂ ਜੋ ਜੋ ਟ੍ਰੈਫਿਕ ਦਾ ਸਮੱਸਿਆ ਉਹ ਇੱਥੇ ਨਾ ਹੋਵੇ। ਅਗਰ ਪ੍ਰਸ਼ਾਸਨ ਨਹੀਂ ਕਰਦਾ ਤਾਂ ਇਹ ਬੜਾ ਭਾਰੀ ਮਸਲਾ ਖੜ੍ਹਾ ਹੋਏਗਾ। ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹਨਾਂ ਨੇ ਰੇਹੜੀਆਂ ਇੱਥੋਂ ਜੀਟੀ ਰੋਡਾਂ ਤੋਂ ਚੁਕਾਈਆਂ ਜਾਣ।
ਹਰਜੀਤ ਸਿੰਘ, ਪਿੰਡ ਰੈਲ ਮਾਜਰਾ, ਜ਼ਿਲ੍ਹਾ ਨਵਾਂਸ਼ਹਿਰ ਤੋਂ।
ਜੋ ਅੱਜ ਦਾ ਪ੍ਰੋਗਰਾਮ ਇੱਥੇ ਰੋਪੜ ਰਣਜੀਤ ਸਿੰਘ ਬਾਗ ਵਿੱਚ ਰੱਖਿਆ ਗਿਆ ਸੀ, ਇਹ ਪ੍ਰਵਾਸੀਆਂ ਬਾਰੇ ਮੰਗ ਪੱਤਰ ਪ੍ਰਸ਼ਾਸਨ ਨੂੰ ਦਿੱਤਾ ਗਿਆ ਆ। ਬਾਕੀ ਹਰੇਕ ਪੰਚਾਇਤਾਂ ਨੂੰ, ਆਮ ਨਾਗਰਿਕਾਂ ਨੂੰ, ਸਾਰਿਆਂ ਨੂੰ ਇਹ ਅਪੀਲ ਕੀਤੀ ਜਾਂਦੀ ਆ ਕਿ ਆਪਣੇ ਆਪਣੇ ਪਿੰਡਾਂ ਵਿੱਚ ਇਹਨਾਂ ਦੇ ਖਿਲਾਫ ਮਤੇ ਪਾਓ। ਇਹਨਾਂ ਦੇ ਰਾ- ਆਧਾਰ ਕਾਰਡ ਨਹੀਂ ਬਣਨੇ ਚਾਹੀਦੇ, ਵੋਟਾਂ ਨਹੀਂ ਬਣਨੀਆਂ ਚਾਹੀਦੀਆਂ, ਇਹ ਜ਼ਮੀਨ ਨਾ ਖਰੀਦ ਸਕਣ। ਬਾਕੀ ਆਪਣੇ ਵੀਰਾਂ ਨੂੰ ਜੋ ਅਨਪੜ੍ਹ, ਜੋ ਬੇਰੁਜ਼ਗਾਰ ਹਨ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬਿਨਾਂ ਸ਼ਰਮ ਛੱਡ ਕੇ ਆਪਣੀਆਂ ਫਾਸਟ ਫੂਡ ਦੀਆਂ, ਸਬਜ਼ੀ ਦੀਆਂ ਰੇਹੜੀਆਂ ਲਾਉਣ, ਤਾਂ ਕਿ ਅਸੀਂ ਇਹਨਾਂ ਨੂੰ ਇਹਨਾਂ ਦੇ ਬਰਾਬਰ ਮੁਕਾਬਲੇ ਤੇ ਖੜ੍ਹ ਸਕੀਏ ਤੇ ਇਹਨਾਂ ਨੂੰ ਮਾਤ ਦੇ ਦੇ ਸਕੀਏ। ਤੇ ਆਪਣੇ ਬਾਕੀ ਸਾਰੇ ਪੰਜਾਬੀਆਂ ਨੂੰ, ਪਰਿਵਾਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਨੇ ਕੋਈ ਵੀ ਚੀਜ਼ ਫਾਸਟ ਫੂਡ ਜਾਂ ਸਬਜ਼ੀ ਖਰੀਦਣੀ ਆ, ਆਪਣੇ ਪੰਜਾਬੀ ਭਰਾ ਤੋਂ ਖਰੀਦਣ, ਨਾ ਕਿ ਇਹਨਾਂ ਭਈਆਂ ਕੋਲੋਂ। ਇਹਨਾਂ ਦੀ ਸਫਾਈ ਤਾਂ ਆਮ ਸਾਰਿਆਂ ਨੂੰ ਪਤਾ ਹੀ ਹੈ, ਬਿਲਕੁਲ ਹੈ ਹੀ ਨਹੀਂ, ਤਾਂ ਉਹਦੇ ਕਰਕੇ ਬਿਮਾਰੀਆਂ ਜ਼ਿਆਦਾ। ਅਸੀਂ ਫਾਸਟ ਫੂਡ ਨਹੀਂ ਖਾਂਦੇ, ਅਸੀਂ ਬਿਮਾਰੀਆਂ ਖਰੀ- ਖਰੀਦ ਰਹੇ ਹਾਂ। ਇਸ ਕਰਕੇ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਆਪਣੇ ਪੰਜਾਬੀ ਭਰਾ ਕੋਲੋਂ ਹੀ ਕੋਈ ਫਾਸਟ ਫੂਡ ਜਾਂ ਕੋਈ ਚੀਜ਼ ਹੋਰ ਖਾਣੀ ਆ, ਆਪਣੇ ਪੰਜਾਬੀ ਭਰਾ ਕੋਲੋਂ ਹੀ ਖਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾਂਗੜ ਮਿਸਲ ਸਤਲੁਜ ਤੋਂ। ਜਿਵੇਂ ਆਪਾਂ ਦੋ ਹਜ਼ਾਰ ਬਾਈ ਤੋਂ ਹੀ ਇਸ ਮੁਹਿੰਮ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ ਵੀ ਪ੍ਰਵਾਸ ਦੇ ਅਧਿਕਾਰ ਬੰਦ ਕੀਤਾ ਜਾਵੇ, ਇਹਨਾਂ ਦੇ ਵੋਟਰ ਕਾਰਡ ਬੰਦ ਕੀਤੇ ਜਾਣ, ਇਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਬੰਦ ਕੀਤਾ ਜਾਵੇ, ਇਹਨਾਂ ਨੂੰ ਜ਼ਮੀਨ ਨਾ ਵੇਚੀ ਜਾਵੇ। ਚਲੋ ਅਸੀਂ ਉਸ ਟਾਈਮ ਤੋਂ ਚੱਲਦੇ ਆ ਰਹੇ ਹਾਂ। ਪੰਜਾਬ ਦਾ ਮਾਹੌਲ ਹੋਰ ਖਰਾਬ ਕਰ ਦਿੱਤਾ ਇਹਨਾਂ ਨੇ। ਗਿਆਰਾਂ ਤਰੀਕ ਨੂੰ ਇੱਕ ਬੱਚੇ ਨਾਲ ਬੜੀ ਮਾੜੀ ਦੁਰਘਟਨਾ ਕੀਤੀ ਵਾਪਰੀ ਹੈ। ਉਸ ਆਧਾਰ 'ਤੇ ਆਪਾਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਪ੍ਰਵਾਸ ਬਹੁਤ ਵੱਧ ਚੁੱਕਿਆ, ਕੋਈ ਕ੍ਰਿਮੀਨਲ ਆ ਰਿਹਾ, ਕੋਈ ਕਿਤੇ ਉੱਥੇ ਕਤਲ ਕਰਕੇ ਆ ਰਿਹਾ, ਕੋਈ ਗੈਂਗਸਟਰ ਆ ਰਿਹਾ, ਉਹਨਾਂ ਦੀ ਪੂਰੀ ਤਫਤੀਸ਼ ਕੀਤੀ ਜਾਵੇ। ਜੋ ਪੰਜਾਬ ਵਿੱਚ ਇੱਥੇ ਰਹਿ ਰਹੇ ਆ, ਉਹਨਾਂ ਦੀ ਵੀ ਤਫਤੀਸ਼ ਕੀਤੀ ਜਾਵੇ। ਇੱਕ ਪੰਜਾਬ ਵਿੱਚ ਪਾਲਿਸੀ ਕ੍ਰੀਏਟ ਹੋਵੇ, ਜੋ ਹਰੇਕ ਸਟੇਟ ਦੇ ਵਿੱਚ ਆ, ਉਹ ਸਾਡੇ ਪੰਜਾਬ ਵਿੱਚ ਵੀ ਹੋਣੀ ਚਾਹੀਦੀ ਹੈ। ਇਸ ਆਧਾਰ 'ਤੇ ਅਸੀਂ ਇਕੱਠ ਕੀਤਾ, ਇੱਕ ਲੋਕ ਲਹਿਰ ਖੜ੍ਹੀ ਹੋਈ ਹੈ ਤੇ ਸਾਰੇ ਰਲ ਮਿਲ ਕੇ ਇਸ ਦਾ ਸਹਿਯੋਗ ਕਰ ਰਹੇ। ਧੰਨਵਾਦ ਸਾਰਿਆਂ ਦਾ ਜੀ।